ਕਿ ਜਿਹੜਾ ਕਿ ਦੁੱਧ ਚਵਾਈ ਦਾ ਸਪੈਸ਼ਲ ਮੇਲਾ ਰੱਖਿਆ ਗਿਆ। ਇਹ ਸਪੈਸ਼ਲ ਦਾ ਮਤਲਬ ਹੈ ਜਿਹੜੀਆਂ ਫੇਕ ਵੀਡੀਓ ਪੈ ਰਹੀਆਂ, ਸਾਡੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ ਕਿ ਝੂਠ ਬੋਲ ਕੇ ਵੀ ਮੇਰੀ ਬੱਕਰੀ ਚਾਰ ਲੀਟਰ ਦੁੱਧ ਦਿੰਦੀ ਆ, ਮੇਰੀ ਬੱਕਰੀ ਪੰਜ ਲੀਟਰ ਦਿੰਦੀ ਆ। ਵੀਰੇ, ਅਸੀਂ ਦੁੱਧ ਚਵਾਈ ਦਾ ਮੁਕਾਬਲਾ ਰੱਖਤਾ ਗਿਆਰਾਂ ਤੇ ਬਾਰਾਂ ਤਰੀਕ ਦਾ। ਦਸ ਤਰੀਕ ਨੂੰ ਸ਼ਨੀਵਾਰ ਨੂੰ ਬੱਕਰੀਆਂ ਸ਼ਾਮ ਨੂੰ ਖਾਲੀ ਕੀਤੀਆਂ ਜਾਣਗੀਆਂ। ਗਿਆਰਾਂ ਮਈ ਨੂੰ ਸਵੇਰ ਦੀ ਚਵਾਈ, ਸ਼ਾਮ ਦੀ ਚਵਾਈ ਤੇ ਬਾਰਾਂ ਦੀ ਸਵੇਰ ਦੀ ਚਵਾਈ ਲਾ ਕੇ ਰਿਜ਼ਲਟ ਅਨਾਉਂਸ ਕੀਤਾ ਜਾਵੇਗਾ। ਪਹਿਲੇ ਨੰਬਰ ਤੇ ਆਉਣ ਵਾਲੀ ਬੱਕਰੀ ਨੂੰ ਫਰਿੱਜ ਦਿੱਤੀ ਜਾਊਗੀ। ਇਹ ਫਰਿੱਜ ਆ ਵੀਰੇ ਮਨਜਿੰਦਰ ਸਿੰਘ ਬਰਮੀ ਗੁਰਦਿੱਤ ਗੋਟ ਫਾਰਮ ਵਾਲਿਆਂ ਵੱਲੋਂ ਦਿੱਤੀ ਜਾਣੀ ਆ, ਕਿਉਂਕਿ ਇਹ ਤਾਂ ਮੇਲਾ ਰੱਖਿਆ ਵੀ ਇਹ ਨਾ ਭੁਲੇਖੇ 'ਚ ਰਹਿ ਜਿਓ ਬਈ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ, ਮੁੱਲਾਪੁਰੀਆਂ ਨੇ ਉੱਥੇ ਅਨਾਉਂਸਮੈਂਟ ਕਰਤੀ ਕਿ ਸਾਡੇ ਕੋਲੇ ਕੋਈ ਮੈਸੇਜ ਨਹੀਂ ਪਹੁੰਚਿਆ। ਇਹ ਦੇਸ਼ ਤੇ ਵਿਦੇਸ਼ ਵਿੱਚ ਵੀਡੀਓ ਜਾਣੀ ਆ। ਬੱਕਰੀਆਂ ਵਾਲੇ ਤਿਆਰੀ ਕਰ ਲਓ, ਇੱਥੇ ਆਓ, ਜਿਨ੍ਹਾਂ ਨੇ ਖਰੀਦਣੀਆਂ ਉਹ ਵੀ ਤਿਆਰੀ ਕਰ ਲਓ ਵੀ ਅਸੀਂ ਪੰਜ ਲੀਟਰ ਦੁੱਧ ਵਾਲੀ ਬੱਕਰੀ ਲੈਣੀ ਆ। ਜੇ ਭਰ ਕੇ ਆਇਓ, ਗਿਆਰਾਂ ਤੇ ਬਾਰਾਂ ਤਰੀਕ ਨੂੰ ਰਿਜ਼ਲਟ ਨਿਕਲਣਾ, ਬੱਕਰੀਆਂ ਵਿਕਣਗੀਆਂ ਵੀ। ਪੰਜ ਲੀਟਰ ਵਾਲੀ, ਛੇ ਲੀਟਰ ਵਾਲੀ ਬੱਕਰੀ ਵੀ ਇੱਥੇ ਆਊਗੀ ਤੇ ਤੁਸੀਂ ਦੇਖੋਗੇ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਸ ਤੋਂ ਬਾਅਦ ਵਾਲੇ ਨਾਮ ਆ ਜਿੱਦਾਂ ਵਿਰਸਾ ਗੋਟ ਫਾਰਮ ਤਰਨ ਤਾਰਨ, ਬਾਈ ਟਿੰਮੀ ਇੰਗਲੈਂਡ ਵਾਲੇ, ਤੇ ਇਸੇ ਤਰ੍ਹਾਂ ਹੀ ਸਾਡੇ ਹੈਪੀ ਬਰਸਾਲ ਤੇ ਸਾਡੇ ਗੁਰਲਾਲ ਬਾਈ ਜੀ ਝੁੱਗੀਆਂ ਕੇਹਰ ਸਿੰਘ ਪਿੰਡ ਵਾਲਾ ਜ਼ਿਲ੍ਹਾ ਜਲਾਲਾਬਾਦ ਤੋਂ, ਤੇ ਹੋਰ ਸਾਡੇ ਜਿੱਦਾਂ ਸਰਪੰਚ ਖੜੇ ਨੇ, ਸਾਬਕਾ ਸਰਪੰਚ ਬਲਵੀਰ ਸਿੰਘ ਤੇ ਮੌਜੂਦਾ ਸਰਪੰਚ ਇੰਦਰਜੀਤ ਸਿੰਘ, ਕਰਮਜੀਤ ਸਿੰਘ ਜੀ ਸਾਡੇ ਪੰਚਾਇਤ ਮੈਂਬਰ, ਗੁਰਪ੍ਰੀਤ ਸਿੰਘ ਜੀ ਸਾਡੇ ਪ੍ਰਧਾਨ, ਬਾਬਾ ਤੇਜਾ ਸਿੰਘ ਜੀ ਸਾਡੇ ਮੈਂਬਰ ਸਾਹਿਬ ਤੇ ਸਾਡੇ ਬੂਟਾ ਸਿੰਘ ਧਨੋਆ ਪੰਚਾਇਤ ਮੈਂਬਰ। ਅੱਗੇ ਵੀਰੇ ਸਾਡੀ ਕੱਲੀ ਕਮਾਉਂਦੀ ਕਮੇਟੀ ਇਹ ਮੁਕਾਬਲਾ, ਪਰ ਹੁਣ ਇਹ ਸਾਡੀ ਸਾਰੀ ਪੰਚਾਇਤ ਕਰਵਾਊਗੀ।